ਅਤੇ ਉੱਥੇ ਨਾ ਇੱਕ ਨਚਾਰ ਟੋਲੀ ਆਉਂਦੀ ਹੁੰਦੀ ਸੀ।
ਹਾਂਜੀ।
ਉਹਨਾਂ ਦੇ ਤੁਸੀਂ ਤਾਂ ਕਦੇ ਸ਼ਾਇਦ ਨਾ ਦੇਖੇ ਹੋਣ, ਤੁਹਾਡੀ ਪੀੜ੍ਹੀ ਨੇ ਨਚਾਰ, ਸਾਡੀ ਪੀੜ੍ਹੀ ਨੇ ਦੇਖੇ ਨੇ। ਅਤੇ ਉਹ ਰਾਤ ਨੂੰ ਮਤਲਬ 4-5 ਹੁੰਦੇ ਸੀ, ਇੱਕ ਢੋਲਕੀ ਵਜਾਉਂਦਾ ਸੀ, ਇੱਕ ਹੋਰ ਕੋਈ ਮਿਊਜ਼ਿਕ ਵਜਾਉਂਦਾ ਸੀ, ਇੱਕ ਬਾਜਾ ਵਜਾਉਂਦਾ ਸੀ। ਇੱਕ ਬੜਾ ਸੋਹਣਾ ਉਹਨਾਂ ਦੇ ਵਿੱਚ ਨਚਾਰ ਹੁੰਦਾ ਸੀਗਾ, ਬੜਾ ਬੜਾ ਲੰਬਾ ਪਤਲਾ, ਗੁੱਤ ਕਰੀ ਹੁੰਦੀ ਸੀ ਉਹਨੇ, ਮੂਹਰੇ ਸਿੱਟੀ ਹੁੰਦੀ ਸੀ ਅਤੇ ਉਹ ਬੜਾ ਸੋਹਣਾ ਅੱਛੇ ਅੱਛੇ ਗੀਤ ਗਾ ਕੇ ਨਾ ਨੱਚਦਾ ਹੁੰਦਾ ਸੀ। ਅਤੇ ਸਾਡਾ ਸਾਰਾ ਜਿਹੜਾ ਮੁਹੱਲਾ ਸੀ ਨਾ, ਬਨੇਰਿਆਂ 'ਤੇ ਬੈਠ ਕੇ ਉਹ ਨਾਚ ਦੇਖਦਾ ਸੀਗਾ। ਮੇਰਾ ਖਿਆਲ ਉਹਨਾਂ ਦਿਨਾਂ 'ਚ ਆਮ ਲੋਕਾਂ ਨੂੰ ਸਿਨੇਮਾ ਨਹੀਂ ਸੀ ਦੇਖਣ ਨੂੰ ਮਿਲਦਾ, ਤਾਂ ਉਹ ਇਹੀ ਦੇਖਦੇ ਹੋਣਗੇ। ਉਹ ਨਾਚ ਮੈਂ ਵੀ 2-3 ਵਾਰ ਦੇਖਿਆ। ਮੈਨੂੰ ਅੱਜ ਵੀ ਉਸ ਨਚਾਰ ਦੀਆਂ ਦੋ ਲਾਈਨਾਂ ਯਾਦ ਨੇ। ਦਿਲ ਤੜਪਾਉਣਾ ਅੱਛੀ ਗੱਲ ਨਹੀਂ, ਕੋਈ ਦਿਲ ਦਾ ਲਗਾਉਣਾ ਅੱਛੀ ਗੱਲ ਨਹੀਂ, ਦਿਲ ਤੜਪਾਉਣਾ ਅੱਛੀ ਗੱਲ ਨਹੀਂ, ਐਸਾ ਐਸਾ ਸੀਗਾ।
ਗਾਉਣਾ ਆਉਂਦਾ ਤੁਹਾਨੂੰ?
ਨਹੀਂ ਨਹੀਂ, ਇਹ ਤਾਂ ਨਹੀਂ ਆਉਂਦਾ, ਹੋਰ ਸੁਣਾ ਦਾਂਗੀ ਮੈਂ। ਅਤੇ ਉਸੇ ਗਲੀ ਦੇ ਵਿੱਚ ਨਾ ਇੱਕ ਫੌਜੀ ਰਹਿੰਦਾ ਸੀ, ਜਿੱਥੇ ਤੱਕ ਮੈਨੂੰ ਯਾਦ ਹੈ, ਉਹ ਦਾਦਾ ਅਤੇ ਪੋਤੀ ਰਹਿੰਦੇ ਸੀ। ਫੌਜੀ ਅਕਸਰ ਨਾ ਆਪਣੀ ਡਿਊਟੀ 'ਤੇ ਬਾਹਰ ਰਹਿੰਦਾ ਸੀ, ਸ਼ਹਿਰੋਂ ਬਾਹਰ, ਪਟਿਆਲੇ ਤੋਂ ਬਾਹਰ। ਇੱਕ ਦਿਨ ਉੱਥੇ ਜਿਹੜੀ ਉਹ ਉਸ ਘਰ 'ਚ ਜਿਹੜੀ ਪੋਤੀ ਸੀ, ਉਹ ਕਾਫੀ ਯੰਗ ਸੀ, ਫੱਤੋ ਸੀ ਉਹਦਾ ਨਾਂ, ਸੱਚਮੁੱਚ ਫੱਤੋ ਹੀ ਸੀਗਾ।
ਹੂੰ।
ਅਤੇ ਉਹ ਦਾਦਾ ਤਾਂ ਬਿਮਾਰ ਜਿਹਾ ਰਹਿੰਦਾ ਸੀ, ਉਹ ਮਤਲਬ ਉਹਨੂੰ ਕੋਈ ਖਾਸ ਪਤਾ ਨਹੀਂ ਲੱਗਦਾ ਸੀ ਕੌਣ ਆਉਂਦਾ ਕੌਣ ਜਾਂਦਾ। ਮੇਰੀ ਉਮਰ ਵੀ ਉਸ ਵੇਲੇ ਇਹੀ 4 ਸਾਲ ਦੀ ਹੋਣੀ, ਜ਼ਿਆਦਾ ਤਾਂ ਨਹੀਂ ਹੋਣੀ, ਕਿਉਂਕਿ ਮੈਂ ਸਕੂਲ ਜਾਣ ਨਹੀਂ ਸੀ ਲੱਗੀ।
ਹਾਂਜੀ।
ਅਤੇ ਉਹ ਨਚਾਰ ਟੋਲੀ ਸੀ ਨਾ ਜਿਹੜੀ, ਉਹਦੇ ਵਿੱਚ ਜਿਹੜਾ ਉਹ ਨਚਾਰ ਸੀ ਨਾ, ਉਹ ਲੜਕੀ ਉਹਦੇ ਉੱਤੇ ਫਿਦਾ ਹੋ ਗਈ, ਉਹ ਜਿਹੜੀ ਫੱਤੋ ਸੀ।
ਅੱਛਾ ਜੀ।
ਇਹ ਮੈਨੂੰ ਹੁਣ ਸਮਝ ਲੱਗ ਰਹੀ ਹੈ ਗੱਲ, ਜਦੋਂ ਤਾਂ ਨਹੀਂ, ਪਰ ਮੈਂ ਇੱਕ ਕਹਾਣੀ ਇਸ 'ਤੇ ਲਿਖੀ ਸੀ। ਅਤੇ ਉਹਨੂੰ ਅੱਧੀ ਕੁ ਰਾਤ ਹੋਈ, ਪਤਾ ਨਹੀਂ ਜਾਂ 10 ਹੀ ਵਜੇ ਹੋਣੇ ਜਾਂ ਰਾਤ ਸ਼ੁਰੂ ਹੀ ਹੋਣੀ, ਕਹਿ ਨਹੀਂ ਸਕਦੀ। ਉਹ ਨਾ ਮੇਰੀ ਮੰਮੀ ਕੋਲ ਆਏ, ਬੇਬੇ ਜੀ ਕਹਿੰਦੇ ਸੀ ਅਸੀਂ ਆਪਣੀ ਮਾਂ ਨੂੰ, ਕਿ ਨਾ ਅੱਜ ਮੈਂ ਬਚਿੰਤ ਨੂੰ ਮੇਰੇ ਘਰ ਭੇਜ ਦਿਓ, ਮੈਂ ਇਕੱਲੀ ਹਾਂ, ਦਾਦਾ ਜੀ ਦੀ ਤਬੀਅਤ ਖਰਾਬ ਹੈ, ਮੈਂ ਚਾਹੁੰਦੀ ਹਾਂ ਇਹ ਮੇਰੇ ਨਾਲ ਸੋਏ। ਬੇਬੇ ਨੇ ਕਿਹਾ ਅੱਛਾ। ਨਾਲ ਹੀ ਨਾਲ ਘਰ ਸੀ ਸਾਡਾ, ਉਹ ਲੈ ਗਈ ਮੈਨੂੰ।
ਹੂੰ।
ਜਦੋਂ ਸਾਰੇ ਖਾ ਪੀ ਕੇ ਬੱਤੀਆਂ ਬੁੱਤੀਆਂ, ਜਾਂ ਉਹਨਾਂ ਦਿਨਾਂ 'ਚ ਲਾਈਟ ਤਾਂ ਕਿਸੇ ਦੇ ਘਰ ਨਹੀਂ ਸੀ, ਲਾਲਟਨਾਂ ਹੁੰਦੀਆਂ ਸੀ।
ਹਾਂਜੀ।
ਲਾਲਟਨਾਂ ਬੁਝਾ ਬੁਝੂ ਕੇ ਜਦੋਂ ਉਹ ਵੀ ਫੱਤੋ ਵੀ ਪੈ ਗਈ, ਸਭ ਕੁਛ ਹੋ ਗਿਆ। ਪਤਾ ਨਹੀਂ ਹੁਣ ਥੋੜ੍ਹੀ ਦੇਰ ਬਾਅਦ ਕੀ ਹੋਇਆ, ਮੈਨੂੰ ਉਹਨੇ ਜਗਾਇਆ, ਬਚਿੰਤ ਉੱਠ, ਬਚਿੰਤ ਉੱਠ। ਉਠਾ ਲਿਆ ਅਤੇ ਮੇਰੇ ਸਿਰ 'ਤੇ ਨਾ ਵੱਡਾ ਸਾਰਾ ਚੁੰਮਟ ਜਿਹਾ ਦੇ ਦਿੱਤਾ ਕੋਈ ਕੱਪੜਾ, ਅਤੇ ਉਂਗਲੀ ਫੜ ਕੇ ਮੈਨੂੰ ਕਹਿੰਦੀ ਮੇਰੇ ਨਾਲ ਚੱਲ।
ਅੱਛਾ ਜੀ।
ਅਤੇ ਮੈਂ ਉਹਦੇ ਨਾਲ ਨਾਲ ਤੁਰਦੀ ਰਹੀ। ਹਨੇਰਾ ਸੀ, ਕੁੱਪ ਰਾਤ। 2-3 ਗਲੀਆਂ ਲੰਘ ਕੇ ਨਾ ਉਹ ਜਿਹੜੀ ਧਰਮਸ਼ਾਲਾ ਸੀ, ਧਰਮਸ਼ਾਲਾ ਦੀ ਗਲੀ ਮੁੜ ਕੇ 3-4 ਬੂਹੇ ਲੰਘ ਕੇ ਨਾ ਉਹਨੇ ਇੱਕ ਦਰਵਾਜ਼ਾ ਖੋਲ੍ਹਿਆ ਹੌਲੀ ਦੇ ਕੇ, ਖੁੱਲ੍ਹਾ ਹੀ ਸੀ ਉਹ, ਅੰਦਰੋਂ ਕੁੰਡੀ ਕੰਡੀ ਨਹੀਂ ਸੀ ਲੱਗੀ ਹੋਈ।
ਅਤੇ ਉਹ ਅੰਦਰ ਲੰਘ ਗਈ, ਅੰਦਰ ਲੰਘ ਗਈ। ਅੰਦਰ ਜਿਉਂ ਹੀ ਲੰਘੀ ਨਾ, ਬਾਹਰ ਇੱਕ ਕੁੱਤਾ ਭੌਂਕਿਆ, ਮੇਰੀ ਤਾਂ ਜਾਨ ਨਿਕਲ ਗਈ। ਅਤੇ ਉਹ ਅੰਦਰ ਪਹਿਲਾਂ ਛੋਟਾ ਜਿਹਾ, ਜਿਹਨੂੰ ਆਪਾਂ ਵਿਹੜਾ ਕਹਿੰਦੇ ਹਾਂ, ਛੋਟਾ ਜਿਹਾ ਹੀ ਹੋਏਗਾ, ਇੱਕ ਮੰਜਾ ਉੱਥੇ ਡਿਆ ਸੀ, ਉਹਨੇ ਉੱਥੇ ਮੈਨੂੰ ਬਿਠਾ ਤਾ। ਅਤੇ ਜਿਉਂ ਮੈਨੂੰ ਬਿਠਾਇਆ ਨਾ, ਅੰਦਰੋਂ ਜਿਹੜਾ ਅੰਦਰਲਾ ਕਮਰਾ ਸੀ, ਪਤਾ ਨਹੀਂ ਉਹਨੂੰ ਆਪਾਂ ਕੋਠੜੀ ਕਹਿੰਦੇ ਹਾਂ ਕਿ ਕੀ, ਉਹਦੇ ਵਿੱਚੋਂ ਕਿਸੇ ਨੇ ਬੱਤੀ ਜਲਾਈ, ਸੀਂਖ
ਹਾਂਜੀ। ਹੂੰ।
ਡੱਬੀ ਵਾਲੀ ਸੀ, ਅਤੇ ਦੇਖ ਕੇ ਨਾ ਉਹ ਫੱਤੋ ਨੂੰ ਕਿਹਾ, ਅੰਦਰ ਆ ਜਾ।
ਹਾਂਜੀ। ਅੱਛਾ ਜੀ।
ਉਹ ਫੱਤੋ ਅੰਦਰ।
ਬਿਲਕੁਲ ਫਿਲਮੀ ਸੀਨ ਲੱਗ ਰਿਹਾ।
ਨਹੀਂ, ਇਹ ਅਸਲੀ ਸੀਨ ਹੈ, ਅਸਲੀ ਸੀਨ ਦੱਸ ਰਹੀ ਹਾਂ।